ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਨੀ ਹੈ ਜਿਹੜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਚਲਾਈ ਗਈ ਸੀ ਤੇ ਦੋ ਹਜ਼ਾਰ ਰੁਪਏ ਦੀ ਜਿਹੜੀ ਆਪਾਂ ਨੂੰ ਕਿਸ਼ਤ ਆਉਂਦੀ ਸੀਗੀ ਤੇ ਸਾਲ ਦੇ ਵਿੱਚ ਜਿਹੜੀਆਂ ਆਪਾਂ ਨੂੰ ਤਿੰਨ ਕਿਸ਼ਤਾਂ ਆਉਂਦੀਆਂ ਸੀ, ਯਾਨੀ ਕਿ ਟੋਟਲ ਜਿਹੜੀ ਰਾਸ਼ੀ ਆਪਾਂ ਨੂੰ ਆਉਂਦੀ ਸੀ ਛੇ ਹਜ਼ਾਰ ਰੁਪਇਆ। ਤੇ ਕਈ ਕਿਸਾਨ ਵੀਰਾਂ ਦੇ ਫੋਨ ਕਾਲ ਆਏ ਬਈ ਜਿਹੜੀ ਉਹ ਰਾਸ਼ੀ ਆ ਹੁਣ ਤਿੰਨ ਹਜ਼ਾਰ ਰੁਪਇਆ ਜਿਹੜਾ ਆਇਆ ਆਇਆ ਕਰੂ ਕਿਸ਼ਤ ਦਾ, ਤੇ ਟੋਟਲ ਜਿਹੜੀ ਸਾਲ ਦੀ ਨੌ ਹਜ਼ਾਰ ਰੁਪਇਆ ਜਿਹੜੀ ਕਿਸ਼ਤ ਆਪਾਂ ਨੂੰ ਆਊਗੀ, ਤੇ ਉਹਦੇ ਲਈ ਸਾਨੂੰ ਕੀ ਕਰਨਾ ਪਊ, ਤੇ ਉਹਦੇ ਬਾਰੇ ਜਿਹੜੀ ਆਪਾਂ ਪੂਰੀ ਗੱਲਬਾਤ ਇਸੇ ਵੀਡੀਓ ਦੇ ਵਿੱਚ ਕਰਾਂਗੇ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਜਿਹੜਾ ਬੈਲ ਵਾਲਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸਾਨ ਵੀਰੋ, ਹੁਣ ਆਪਾਂ ਜਿਹੜੇ ਫਸਲਾਂ ਦੇ ਰੇਟਾਂ ਦੇ ਨਾਲ ਨਾਲ, ਵਪਾਰਕ ਧੰਦਿਆਂ ਦੇ ਨਾਲ ਨਾਲ ਕੁਝ ਅਜਿਹੀਆਂ ਵੀ ਮਹੱਤਵਪੂਰਨ ਜਿਹੜੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਿਆ ਕਰਾਂਗੇ। ਕਿਸਾਨ ਵੀਰੋ, ਜੇ ਤੁਹਾਨੂੰ ਦੱਸ ਦਈਏ ਵੀ ਜਿਹੜੀ ਉਹ ਦੋ ਹਜ਼ਾਰ ਦੀ ਰਾਸ਼ੀ ਹੈ ਤਿੰਨ ਹਜ਼ਾਰ ਰੁਪਏ ਮਿਲੂਗੀ ਜਾਂ ਨਹੀਂ, ਦਰਅਸਲ ਜਿਹੜੀ ਇਹ ਰਾਜਸਥਾਨ ਸਰ ਰਾਜਸਥਾਨ ਸਰਕਾਰ ਨੇ ਮੁੱਖ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਤਹਿਤ ਜਿਹੜੇ ਕਿਸਾਨਾਂ ਨੂੰ ਦਿੱਤੇ ਜਾਣ ਵਾਲੀ ਰਾਸ਼ੀ ਵਧਾ ਦਿੱਤੀ ਆ। ਹੁਣ ਉਹ ਕਿਸਾਨਾਂ ਨੂੰ ਹਰੇਕ ਚਾਰ ਮਹੀਨਿਆਂ ਬਾਅਦ ਜਿੱਥੇ ਦੋ ਹਜ਼ਾਰ ਰੁਪਏ ਦੀ ਬਜਾਏ ਤਿੰਨ ਹਜ਼ਾਰ ਰੁਪਏ ਮਿਲਣਗੇ, ਇਹ ਰਾਸ਼ੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਦੋ ਹਜ਼ਾਰ ਰੁਪਏ ਵਿੱਚ ਇੱਕ ਹਜ਼ਾਰ ਰੁਪਇਆ ਜਿਹੜੀ ਉਹ ਸਰਕਾਰ ਨੇ ਐਡ ਹੋਰ ਕਰ ਦਿੱਤਾ, ਵੀ ਯਾਨੀ ਕਿ ਜਿਹੜੀ ਰਾਜਸਥਾਨ ਸਰਕਾਰ ਨੇ ਜਿਹੜਾ ਆਪਣੇ ਵੱਲੋਂ ਜਿਹੜਾ ਇੱਕ ਹਜ਼ਾਰ ਰੁਪਇਆ ਕਿਸਾਨਾਂ ਨੂੰ ਦੇਣ ਦਾ ਜਿਹੜਾ ਵਾਅਦਾ ਕੀਤਾ, ਐਡ ਕੀਤਾ। ਕੇਂਦਰ ਸਰਕਾਰ ਜਿਹੜਾ ਉਹੀ ਦੋ ਹਜ਼ਾਰ ਰੁਪਇਆ ਦਊਗੀ ਤੇ ਹਜ਼ਾਰ ਰੁਪਇਆ ਜਿਹੜਾ ਉਹ ਆਪਣੇ ਵੱਲੋਂ, ਆਪਣੀ ਸਟੇਟ ਵੱਲੋਂ ਜਿਹੜਾ ਦੇਣਗੇ ਰਾਜਸਥਾਨ ਸਰਕਾਰ ਦਾ। ਤੇ ਟੋਟਲ ਜਿਹੜੀਆਂ ਤਿੰਨ ਕਿਸ਼ਤਾਂ ਆਇਆ ਕਰਨਗੀਆਂ ਤੇ ਟੋਟਲ ਜਿਹੜਾ ਉਹ ਕਿਸਾਨ ਵੀਰ ਆ, ਉਹ ਰਾਜਸਥਾਨ ਦੇ ਕਿਸਾਨ ਵੀਰਾਂ ਨੂੰ ਜਿਹੜਾ ਨੌ ਹਜ਼ਾਰ ਰੁਪਇਆ ਮਿਲੂਗਾ। ਇਹ ਫੈਸਲਾ ਜਿਹੜਾ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਸਰਕਾਰ ਨੇ ਕਿਸਾਨਾਂ ਦੀ ਜਿਹੜੀ ਆਰਥਿਕ ਸਥਿਤੀ ਨੂੰ ਸੁਧਾਰਨ ਦੇ ਵਿੱਚ ਜਿਹੜਾ ਕੀਤਾ। ਜਿਹੜੇ ਉਹ ਨੌ ਹਜ਼ਾਰ ਰੁਪਏ ਦੀ ਜਿਹੜੀ ਖਬਰ ਆ, ਉਹ ਰਾਜਸਥਾਨ ਦੀ ਜਿਹੜੀ ਸਰਕਾਰ ਆ ਉਹ ਆਪਣੇ ਜਿਹੜੇ ਕਿਸਾਨਾਂ ਨੂੰ ਦਊਗੀ। ਤੇ ਪੰਜਾਬ ਸਰਕਾਰ ਦੀ ਜੇ ਗੱਲ ਕਰੀਏ ਤਾਂ ਇਹਦੇ ਬਾਰੇ ਫਿਲਹਾਲ ਹਾਲੇ ਤੀਕ ਤਾਂ ਕੋਈ ਗੱਲਬਾਤ ਜਿਹੜੀ ਸਾਹਮਣੇ ਨਹੀਂ ਆਈ ਹੈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਆਉਂਦੀ ਵੀ ਤਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਸ ਤਰ੍ਹਾਂ ਹੀ ਲੱਗੀ ਕਿਸਾਨ ਵੀਰ ਇਹ ਜਾਣਕਾਰੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।